ਫਗਵਾੜਾ ਵਿਖੇ ਇੱਕ ਦੁਕਾਨ ਦੇ ਮਾਲਕ ਮੋਹਿਤ ਬੱਤਰਾ ਦੀ ਕਿਰਾਏਦਾਰ ਨਾਲ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਈ ਹੱਥੋਪਾਈ ਦੌਰਾਨ ਦੋਨੋਂ ਧਿਰਾਂ ਜ਼ਖਮੀ ਹੋ ਗਈਆਂ। ਮਿਲੀ ਜਾਣਕਾਰੀ ਅਨੁਸਾਰ ਇੱਥੋਂ ਦੇ ਕਰਿਆਨੇ ਦੇ ਕਾਰੋਬਾਰੀ ਮੋਹਿਤ ਬੱਤਰਾ ਦੀ ਇਮਾਰਤ ਲੰਬੇ ਸਮੇਂ ਤੋਂ ਸ਼ਿਵ ਸੈਨਾ ਦੇ ਵਾਇਸ ਪ੍ਰਧਾਨ ਰਵੀ ਦੱਤ ਨੇ ਕਿਰਾਏ ਤੇ ਲਈ ਹੋਈ ਸੀ। ਅੱਜ ਦਿਨ ਵੇਲੇ ਇਮਾਰਤ ਦੇ ਮਾਲਕ ਅਤੇ ਉਸ ਦੇ ਪੁੱਤਰ ਦੀ ਕਿਰਾਏਦਾਰਾਂ ਨਾਲ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਤਕਰਾਰ ਹੋ ਗਈ। ਗੁਆਂਢੀਆਂ ਨੇ ਵਿੱਚ ਪੈ ਕੇ ਦੋਹਾਂ ਧਿਰਾਂ ਨੂੰ ਸ਼ਾਂਤ ਕਰ ਦਿੱਤਾ, ਪਰ ਉਸ ਤੋਂ ਬਾਅਦ ਕਿਰਾਏਦਾਰ ਨਾਲ ਮੁੜ ਕੇ ਬਹਿਸ ਹੋ ਗਈ, ਜਿਸ ਨਾਲ ਮਾਮਲਾ ਭਖ ਗਿਆ। ਵੱਲ ਦੁਕਾਨ ਮਾਲਕ ਨੇ ਦੱਸਿਆ, ਪਿਛਲੇ ਕਈ ਮਹੀਨਿਆਂ ਤੋਂ ਕਿਰਾਇਆ ਖੜ੍ਹਾ ਸੀ ਤੇ ਉਹ ਲਗਾਤਾਰ ਟਾਲ ਮਟੋਲ ਕਰਦੇ ਆ ਰਹੇ ਸਨ। ਉਹਨਾਂ ਕਿਰਾਇਆ ਦੇਣ ਦਾ ਵਾਅਦਾ ਕੀਤਾ ਸੀ। ਜਦੋਂ ਉਹਨਾਂ ਕੋਲੋਂ ਕਿਰਾਏ ਦੀ ਮੰਗ ਕੀਤੀ ਤਾਂ ਅੱਗਿਓਂ ਉਸਨੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਕਿਰਾਏਦਾਰ ਨੇ ਕਿਹਾ ਕਿ ਮੈਂ ਆਪਣੇ ਕਲੀਨਿਕ ਤੋਂ ਨਿਕਲਿਆ ਸੀ ਕਿ ਮੇਰੀ ਦੁਕਾਨ ਦੇ ਨਾਲ ਹੀ ਮੇਰੇ ਮਾਲਕਾਂ ਦੀ ਦੁਕਾਨ ਹੈ। ਮੇਰੇ ਬਾਹਰ ਨਿਕਲਦਿਆਂ ਹੀ ਉਹਨਾਂ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਅੰਦਰੋਂ ਉਸ ਦਾ ਦੂਸਰਾ ਪੁੱਤਰ ਵੀ ਆ ਗਿਆ। ਉਹਨੇ ਪਤਾ ਨਹੀਂ ਮੇਰੇ ਮੂੰਹ ਤੇ ਕਿਹੜਾ ਕੈਮੀਕਲ ਪਾਇਆ ਤੇ ਮੈਂ ਬਿਲਕੁਲ ਬੇਹੋਸ਼ ਹੋ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੀ ਦਾੜ੍ਹੀ ਵੀ ਪੁੱਟੀ ਤੇ ਇੱਟਾਂ ਵੀ ਮਾਰੀਆਂ। ਰਿਪੋਰਟਰ ਨਿਰਮਲ ਸਿੰਘ, ਕਪੂਰਥਲਾ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮੋਹਿਤ ਬੱਤਰਾ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮੈਂ ਕੋਥਲਾ ਦਾ ਰਹਿਣ ਵਾਲਾ ਜੀ।
ਕੀ ਮਾਮਲਾ ਕੀ, ਇੱਕ ਰਾਤੀ ਬੰਦਾ ਦਾਖਲ ਹੋਇਆ ਸੀ, ਕਹਿੰਦਾ ਮੇਰੀ ਦਾੜੀ ਵਗੈਰਾ ਪੱਟੀ ਆ, ਕੀ ਮਾਮਲਾ ਸਾਰਾ?
ਦਾੜੀ ਗੱਲ ਇਦਾਂ ਜੀ, ਉਹ ਸਾਡਾ ਹੈਗਾ ਕਿਰਾਏਦਾਰ ਸੀ। ਉਹ ਇਹ ਨਹੀਂ ਕਿ ਹੁਣ ਤੋਂ, ਉਹ ਕਾਫੀ ਚਿਰ ਤੋਂ ਸਾਡਾ ਕਿਰਾਏਦਾਰ ਆ, ਪਹਿਲਾਂ ਵਧੀਆ ਵੀ ਸੀਗਾ, ਲੇਕਿਨ ਪਿੱਛੇ ਜੇ ਉਹ ਆਪਣੇ ਆਪ ਨੂੰ ਜ਼ਿਆਦਾ ਗੁੰਡਾਗਰਦੀ ਦੇ ਵਿੱਚ ਲੈ ਆਇਆ ਤੇ ਅਸੀਂ ਥੋੜਾ ਬਹੁਤਾ ਉਹਦੇ ਵਿੱਚ ਗੁੰਡਾਗਰਦੀ 'ਚ ਨਹੀਂ ਜਾਂਦੇ ਤੇ ਉਹ ਤਾਂ ਕਰਕੇ ਸਾਡੇ ਨਾਲ ਖਹਿਣ ਲੱਗ ਪਿਆ। ਪਿੱਛੇ ਸਾਡਾ ਕਿਰਾਇਆ ਬੰਦ ਕਰਤਾ ਉਹਨੇ, 23 ਮਹੀਨੇ ਦਾ ਕਿਰਾਇਆ ਨਹੀਂ ਦਿੱਤਾ ਸਾਨੂੰ। ਫਿਰ ਅਸੀਂ ਕਿਸੇ ਮੋਹਤਬਾਰ ਬੰਦੇ ਨੂੰ, ਅਸੀਂ ਫਗਵਾੜੇ ਦੇ ਬੰਦੇ ਨੂੰ ਵਿੱਚ ਪਾਇਆ। ਫਿਰ ਉਹਨੇ ਸਾਨੂੰ ਕਿਤੇ 1-2 ਮਹੀਨੇ ਦਾ ਕਿਰਾਇਆ ਲੈ ਕੇ ਦਿੱਤਾ ਤੇ ਉਹਨੇ ਫਿਰ ਇਹੀ ਪੰਗਾ ਪਾ ਲਿਆ ਵੀ ਤੁਸੀਂ ਸਾਡਾ ਇੱਕ ਐਂਗਲ ਸੀ ਇਹਨਾਂ ਦਾ, ਸਾਡੇ ਐਂਗਲ ਤੇ ਆ ਰਿਹਾ ਸੀ, ਅਸੀਂ ਉਹ ਕਟਵਾ ਦਿੱਤਾ ਕਿਉਂਕਿ ਇਹਨੇ ਸਾਡਾ ਬੈਨਰ ਲਵਾਤਾ ਆਪਣੇ ਵਾਲੇ ਪਾਸੇ। ਬਸ ਆਹ ਚੱਕਰ ਹੋਇਆ ਤੇ ਇਹਨੇ ਫਿਰ ਉਹੀ ਜਿੱਦ ਫੜ ਲਈ ਜੀ, ਮੈਂ ਕਿਰਾਇਆ ਨਹੀਂ ਦੇਣਾ, ਤੁਸੀਂ ਦੁਕਾਨ ਵੀ ਨਹੀਂ ਖਾਲੀ ਕਰਾ ਸਕਦੇ, ਜਿੱਥੋਂ ਜੋ ਕਰਨਾ ਕਰਾ ਲਓ।
ਭਾਈ, ਕਾਹਦੀ ਦੁਕਾਨ ਸੀ ਇਹਨਾਂ ਦੀ?
ਸਾਡੀ ਇਹਨਾਂ ਦੀ ਦੁਕਾਨ ਹੈਗੀ, ਉੱਧਰ ਡਾਕਟਰ ਆ ਇਹ, ਉਹ ਹੈਗਾ ਆਰਐਮਪੀ ਆ, ਡਾਕਟਰ ਵੀ ਨਹੀਂ ਹੈਗਾ, ਕਿਉਂਕਿ ਕਹਿਣ ਨੂੰ ਡਾਕਟਰ ਰਵੀ ਦੱਤ ਆ, ਲੇਕਿਨ ਲਿਖਾਂਦਾ ਕਿਤੇ ਡਾਕਟਰ ਰਵੀ ਦੱਤ ਨਹੀਂ ਲਿਖਾਂਦਾ।
ਨਹੀਂ, ਆਪਣੇ ਨਾਂ ਦੇ ਮੂਹਰੇ ਡਾਕਟਰ ਲਾਉਂਦੇ ਆ?
ਇਹ ਸਿਰਫ ਉੱਥੇ ਹੀ ਲਾਉਂਦਾ ਆ, ਹੁਣ ਕਿਸੇ ਵੀ ਦੂਜੀ ਜਗ੍ਹਾ ਤੇ ਕੋਈ ਪੇਪਰ ਤੇ ਕਿਤੇ ਵੀ ਡਾਕਟਰ ਨਹੀਂ ਲਾਉਂਦਾ।
ਕਿੰਨੇ ਸਾਲ ਤੋਂ ਦੁਕਾਨ ਇਹਨਾਂ ਕੋਲ ਆ?
ਇਹਨਾਂ ਘੱਟੋ ਘੱਟ ਵੀ 15-16 ਸਾਲ ਤੋਂ ਤਾਂ ਹੈਗੀ ਆ ਜਿਹੜੀ ਮੈਨੂੰ ਪਤਾ, ਬਾਕੀ ਪਤਾ ਡੈਡੀ ਨੂੰ ਪਤਾ ਹੋਊਗਾ ਪਹਿਲਾਂ ਦੀ, ਮੈਨੂੰ ਨਹੀਂ ਪਤਾ।
ਹੁਣ ਤੁਸੀਂ ਦੁਕਾਨ ਖਾਲੀ ਕਰਾਉਣ ਨੂੰ ਕਿਹਾ ਸੀ ਇਹਨਾਂ ਨੂੰ?
ਹਾਂ ਬਿਲਕੁਲ, ਅਸੀਂ ਇਹਨਾਂ ਨੂੰ ਇਹ ਕਿਹਾ ਸੀ ਵੀ ਅਸੀਂ ਰੋਜ਼ ਦਾ ਕਿਚ ਕਿਚ ਨਹੀਂ ਕਰਨਾ, ਵੀ ਤੁਸੀਂ ਦੁਕਾਨ ਖਾਲੀ ਕਰੋ, ਚਾਹੇ 6 ਮਹੀਨੇ ਰਹਿ ਲਾ, ਸਾਨੂੰ ਕਿਰਾਇਆ ਨਾ ਦੇ। ਇਹ ਗੱਲ ਹੈਗੀ ਅੱਜ ਤੋਂ 2-2.5, 2 ਸਾਲ ਪਹਿਲਾਂ ਦੀ ਗੱਲ। ਇਹ ਕਹਿੰਦਾ ਜੀ ਮੈਂ ਤਾਂ ਤੁਹਾਨੂੰ ਕਿਰਾਇਆ ਵੀ ਨਹੀਂ ਦੇਣਾ, ਮੈਂ ਦੁਕਾਨ ਵੀ ਨਹੀਂ ਖਾਲੀ ਕਰਨੀ, ਤੁਸੀਂ ਜਿਹਨੂੰ ਜੋ ਕਹਿਣਾ ਕਹਿ ਦਿਓ।
ਕੋਈ ਟਾਈਮ ਟੂ ਟਾਈਮ ਐਗਰੀਮੈਂਟ ਵੱਧਦਾ ਸੀਗਾ ਦੁਕਾਨ ਦਾ ਭਾਜੀ?
ਉਹੀ ਇਹਨਾਂ ਨੇ ਡੈਡੀ ਉਹਨਾਂ ਨੇ ਐਗਰੀਮੈਂਟ ਕੀਤਾ ਸੀ ਵੀ 5 ਸਾਲ।
ਦਾ 5 ਸਾਲ ਬਾਅਦ ਕਿਰਾਇਆ ਵਧੂਗਾ ਬਸ, ਹੋਰ ਕੋਈ ਐਗਰੀਮੈਂਟ ਨਹੀਂ ਇੱਦਾਂ ਦਾ ਵੈਸੇ।
ਤੇ ਇੱਕ ਭਾਜੀ ਆਰੋਪ ਵੀ ਲਗਾ ਰਹੇ ਹੋ, ਕਹਿੰਦੇ ਸਾਡੇ ਤੇ ਕੈਮੀਕਲ ਮਾਰਿਆ ਰਾਤੀ। ਕਿਹੜਾ ਕੈਮੀਕਲ ਸੀ ਕਹਿੰਦੇ ਮਾਰਿਆ ਜਿਹੜਾ ਉੱਪਰ?
ਕੈਮੀਕਲ ਹੁਣ ਹੱਥਾਂ 'ਚ ਤਾਂ ਪਸੀਨਾ ਹੀ ਆਉਂਦਾ ਜੀ। ਕੈਮੀਕਲ ਤਾਂ ਸਾਡੇ ਕਿਹੜਾ ਕੰਮ ਆ, ਇਹ ਤਾਂ ਕਰਿਆਨੇ ਦਾ ਕੰਮ ਕਰਦੇ ਆ। ਸਾਡੇ ਹੱਥਾਂ 'ਚ ਕਿਹੜਾ ਕੈਮੀਕਲ ਆਣੇ? ਕੈਮੀਕਲ ਤਾਂ ਇਹਨਾਂ ਦੇ ਹੱਥਾਂ ਦੇ ਆਣੇ ਜਿਹੜੇ ਦਵਾਈਆਂ ਦਾ ਕੰਮ ਕਰਦੇ ਜੀ।
ਤੇ ਉਹਨਾਂ ਨੇ ਆਰੋਪ ਵੀ ਲਗਾਇਆ ਮੇਰੀ ਚੈਨ ਲਾਹ ਲਈ ਹੈ ਤੇ ਮੇਰੇ ਪੈਸੇ ਵੀ ਕਹਿੰਦੇ ਲੈ ਕੇ ਕੱਢ ਗਏ।
ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ ਬਾਈ, ਚੈਨ ਭਾਵੇਂ ਸੀ ਨਹੀਂ ਸੀਗੀ, ਹੁਣ ਕਿਸੇ ਨੂੰ ਕੀ ਪਤਾ। ਮੇਰੀ ਤਾਂ ਆਪ ਕੱਲ ਚਾਂਦੀ ਚੈਨ ਟੁੱਟੀ ਆ, ਮੇਰਾ ਫੋਨ ਡਿੱਗਿਆ, ਮੇਰੇ ਕਿਸੇ ਕਸਟਮਰ ਨੇ ਮੈਨੂੰ ਮੇਰੇ ਹੱਥ ਹੈਂਡ ਓਵਰ ਕੀਤਾ, ਬਾਈ ਆਹ ਤੁਹਾਡਾ ਸਮਾਨ ਪਿਆ ਆ। ਮੇਰੀ ਚੈਨ ਇੱਥੇ ਉਹਨੇ ਘੁੱਟੀ ਵੀ ਆ, ਇੱਥੇ ਨਿਸ਼ਾਨ ਵੀ ਬਣੇ ਆ।
ਭਾਜੀ, ਕੀ ਵਜ੍ਹਾ ਹੈ ਜਿਹੜੀ ਦੁਕਾਨ ਖਾਲੀ ਨਹੀਂ ਕਰਦੇ?
ਬਸ ਆਪਣੀ ਗੁੰਡਾਗਰਦੀ, ਕਹਿੰਦਾ ਮੈਂ ਨਹੀਂ ਕਰਨੀ, ਜਿਹਨੂੰ ਮਰਜ਼ੀ ਕਹਿ ਲਓ।
ਯਾਨੀ ਕਬਜ਼ਾ ਕਰਨਾ ਚਾਹੁੰਦੇ ਹੋ ਦੁਕਾਨ ਤੇ?
ਕਬਜ਼ਾ ਕਰਨਾ ਚਾਹੁੰਦਾ, ਮੇਨ ਗੱਲ ਇਹ ਹੈ।
ਇੱਕ ਉਹ ਵੀ
ਪਿੱਛੇ ਜੇ ਇਹਨੇ ਆਪਣੀ ਦੁਕਾਨ ਰੈਨੋਵੇਟ ਕੀਤੀ ਆ, ਸਾਰੇ ਯਾਨੀ ਕਿ ਕਿਰਾਏਦਾਰ ਕੋਈ ਵੀ ਕੁਝ ਕਰਦਾ ਦੁਕਾਨ 'ਚ, ਮਾਲਕ ਨੂੰ ਪੁੱਛ ਕੇ ਕਰਦਾ।
ਬਿਲਕੁਲ।
ਲੇਕਿਨ ਇਹਨੇ ਕਿਸੇ ਨੂੰ ਕੁਝ ਨਹੀਂ ਪੁੱਛਿਆ, ਕਿਸੇ ਨੂੰ ਕੁਝ ਨਹੀਂ ਪੁੱਛਿਆ, ਚੁੱਪ ਕਰਕੇ ਆਪਣਾ ਕੰਮ ਕਰਾਈ ਗਿਆ ਖੜ ਕੇ ਵੀ ਹਾਂ ਮੈਨੂੰ ਕਿਹੜਾ ਕੋਈ ਕਹਿਣ ਵਾਲਾ ਆ।
ਇੱਕ ਦਾੜੀ ਦੇ ਵਾਲ ਵੀ ਕਹਿੰਦੇ ਸਾਰੇ ਪੱਟ ਦਿੱਤੇ ਮੇਰੇ ਸਾਈਡ ਤੋਂ।
ਦਾੜੀ ਦੇ ਵਾਲ ਦਾ ਜੀ ਇਹ ਗੱਲ ਆ, ਦਾੜੀ ਦੇ ਵਾਲ ਜਿੱਦਾਂ ਹਾਂ ਹੱਥੋਂ ਪਾਈ ਹੋਈ ਆ, ਮਾੜਾ ਮੋਟਾ ਹੱਥ ਲੱਗਾ ਮੇਰਾ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਲੱਗਾ ਹੋਊਗਾ, ਹੱਥ ਲੱਗਾ ਹੋਊਗਾ, ਲੇਕਿਨ ਜਿਹੜੇ ਬਾਕੀ ਦੇ ਵਾਲ ਪੱਟੇ ਆ ਉਹ ਆਪੇ ਨੇ ਪੱਟੇ ਆ ਜੀ, ਸਾਨੂੰ ਨਹੀਂ ਉਹਦੇ ਬਾਰੇ ਪਤਾ।
ਤੁਹਾਡੇ ਕਿੱਥੇ ਸੱਟਾਂ ਵਗੈਰਾ ਲੱਗੀਆਂ, ਕੀ ਮਾਰਿਆ ਤੁਹਾਡੇ ਇਹਨਾਂ ਨੇ?
ਮੇਰੇ ਇੱਧਰ ਤਾਂ ਕੁਝ ਨਹੀਂ ਵੱਜਾ ਜਦੋਂ ਅਸੀਂ ਉੱਥੇ ਹੱਥੋਂ ਪਾਈ ਹੋਏ ਆ, ਲੇਕਿਨ ਜਦੋਂ ਮੈਂ ਬਾਹਰ ਸਿਵਲ ਹਸਪੀਟਲ ਤੋਂ ਬਾਅਦ ਆਇਆ, ਉਦੋਂ ਮੈਨੂੰ ਚਾਰ ਕੁ ਬੰਦਿਆਂ ਨੇ ਆਹ ਪੁਲ ਥੱਲੇ ਫੜਿਆ ਤੇ ਆਹ ਪਿੱਛੇ ਟਾਂਕੇ ਲੱਗੇ ਆ।
ਕੀ ਮਾਰਿਆ ਕੀ ਤੁਹਾਡੇ ਇੱਥੇ?
ਪਤਾ ਨਹੀਂ ਜੀ, ਕੋਈ ਤਿੱਖੀ ਚੀਜ਼ ਸੀਗੀ, ਡਾਕਟਰ ਸਾਹਿਬ ਨੇ ਵੀ ਲਿਖੀ, ਸਾਰੀ ਮੈਂਸ਼ਨ ਕੀਤੀ ਉਹ ਆ।
ਕੋਈ ਬੰਦੇ ਪਛਾਣਦੇ ਕੌਣ?
ਨਹੀਂ, ਉਹ ਰੁਮਾਲ ਬੰਨੇ ਹੋਏ ਸੀ ਮੁੰਡੇ।
ਕਿੰਨੇ ਬੰਦੇ ਸੀਗੇ?
ਚਾਰ ਪੰਜ, ਤਿੰਨ, ਚਾਰ ਪੰਜ ਬੰਦੇ ਸੀਗੇ, ਚਾਰ ਕੁ ਬੰਦੇ।
ਕੀ ਲੱਗਦਾ ਤੁਹਾਨੂੰ, ਇਹਨਾਂ ਨੇ ਭੇਜੇ ਹੋਊਗੇ ਬੰਦੇ?
ਪਤਾ ਨਹੀਂ ਹੁਣ ਇਸ ਬਾਰੇ, ਮੈਨੂੰ ਇਕੱਲਾ ਦੇਖ ਕੇ ਪਏ ਆ ਜਾਂ ਇਹਨੇ ਭੇਜਿਆ, ਮੈਨੂੰ ਕੁਝ ਨਹੀਂ ਪਤਾ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤ ਦਾ?
ਉਸ ਵੇਲੇ 11, 11:15 ਵਜੇ ਦਾ ਟਾਈਮ ਸੀਗਾ, ਕਿਉਂਕਿ ਅਸੀਂ ਪਹਿਲਾਂ ਆਏ ਸੀ ਇੱਥੇ, ਉਦੋਂ ਇਹ ਖੜੇ ਸੀ ਰਵੀ ਦੱਤ ਹੁਣੀ, ਹੋਰ ਵੀ ਇਹਦੇ ਨਾਲ ਇੱਕ ਦੋ ਜਾਣੇ ਸੀਗੇ, ਤੇ ਅਸੀਂ ਵਾਪਸ ਮੁੜ ਗਏ, ਚਲ ਕੋਈ ਨਹੀਂ, ਇਹਨਾਂ ਨੂੰ ਆਪਣਾ ਕਰ ਲੈਂਦੇ, ਅਸੀਂ ਬਾਅਦ ਚ ਆਵਾਂਗੇ। ਤੇ ਫਿਰ ਮੈਂ ਜਾ ਕੇ ਪੁੱਲ ਕੋਲ ਖੜ ਗਿਆ ਤੇ ਇਹ ਮੇਰਾ ਜਿਹੜਾ ਯਾਰ ਦੋਸਤ ਸੀ, ਉਹ ਜਾ ਕੇ ਇੱਥੇ ਦੁਬਾਰਾ ਆ ਗਿਆ ਦੇਖਣ ਵੀ ਕਦੋਂ ਜਾਂਦੇ ਆ। ਬਸ ਉਹਦੇ ਵਿੱਚ ਹੀ ਮੈਨੂੰ ਉੱਥੇ ਉਹਨਾਂ ਨੇ ਫੜ ਕੇ ਰੱਖ ਲਿਆ। ਮੂੰਹ ਤੇ ਕੁਛ ਨਹੀਂ ਕੀਤਾ, ਸਿਰਫ ਪੇਟ ਤੇ ਮੇਰੇ ਵੱਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਹੀ ਹੈ ਜੀ, ਸਾਨੂੰ ਸਾਡੀ ਦੁਕਾਨ ਖਾਲੀ ਕਰਾ ਕੇ ਦਿੱਤੀ ਜਾਵੇ, ਹੋਰ ਸਾਡਾ ਕੋਈ ਮੰਗ ਨਹੀਂ, ਸਾਨੂੰ ਕੁਛ ਨਹੀਂ ਚਾਹੀਦਾ।
ਕੋਈ ਕੋਰਟ ਕੇਸ ਤਾਂ ਨਹੀਂ ਚੱਲਦਾ ਤੁਹਾਡਾ ਕੋਈ?
ਨਹੀਂ, ਸਾਡਾ ਹੋਰ ਕੋਈ ਕੋਰਟ ਨਹੀਂ, ਸਾਡੀ ਤਾਂ ਕਦੀ ਇਸ ਚੀਜ਼ਾਂ 'ਤੇ ਪਏ ਨਹੀਂ ਹੈਗੇ। ਅਸੀਂ ਬਿਜ਼ਨਸਮੈਨ ਬੰਦੇ ਹਾਂ, ਅਸੀਂ ਜਾਂਦੇ ਨਹੀਂ।
ਪੇਸ਼ੈਂਟ ਆਪਣੇ ਕੋਲ ਆਇਆ ਜੀ ਕੀ?
ਤੁਸੀਂ ਰਵੀਦੱਤ ਪੇਸ਼ੈਂਟ ਬਾਰੇ ਪੁੱਛ ਰਹੇ ਜੀ?
ਜੀ।
ਰਵੀਦੱਤ ਪੇਸ਼ੈਂਟ ਜੀ ਸਾਡੇ ਕੋਲ ਆਏ ਆ, ਆਪਣਾ ਲੜਾਈ ਇਹਨਾਂ ਦੀ ਹੋਈ ਹੈ ਆਪਣਾ ਇੱਥੇ ਫਗਵਾੜੇ ਵਿੱਚ, ਐਂਡ ਜਿਹੜੀਆਂ ਸੱਟਾਂ ਲੱਗੀਆਂ ਆ ਉਹਨਾਂ ਦੇ ਹਿਸਾਬ ਨਾਲ ਇਹਨਾਂ ਨੂੰ ਦਾਖਲ ਕੀਤਾ ਗਿਆ ਆ। ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ ਤੇ ਬਾਕੀ ਸਾਡੇ ਵੱਲੋਂ ਜੋ ਵੀ ਟ੍ਰੀਟਮੈਂਟ ਬਣਦਾ ਅਸੀਂ ਦੇ ਰਹੇ ਹਾਂ।